ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਬਰਗਾੜੀ ਜੀ, ਤਹਿਸੀਲ ਜੈਤੋ ਤੇ ਜ਼ਿਲ੍ਹੇ ਫਰੀਦਕੋਟ ਚੋਂ ਆਪਾਂ ਕਵਰ ਕਰ ਰਹੇ ਹਾਂ ਜੀ। ਘਰੇਲੂ ਪਰਿਵਾਰ ਚੋਂ ਵੀਡੀਓ ਕਵਰ ਕਰ ਰਹੇ ਆ। ਇੱਕ ਐਨੀਮਲ ਵਿਕਾਊ ਆ, ਡਿਟੇਲ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਹਰਪਾਲ ਸਿੰਘ ਜੀ।
ਪਿੰਡ?
ਪਿੰਡ ਬਰਗਾੜੀ ਜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ।
ਤਾਂ ਠੀਕ ਹੈ ਜੀ। ਮੋਬਾਈਲ ਨੰਬਰ ਜੀ?
62846 ਜੀ 09530 ਜੀ।
ਘਰ ਦਾ ਹੀ ਆ ਵੀਰੇ ਪਸ਼ੂ?
ਹਾਂਜੀ, ਘਰ ਦਾ ਜੀ।
ਸੂਆ ਕਿੰਨਵਾਂ ਸੂਈ ਵੈੜ ਜੀ?
ਇਹ ਸੂਆ ਆਪਣੇ ਕੋਲੇ ਪਹਿਲਾ ਸੂਏ, ਦੂਜੇ ਦੀ ਗੱਭਣ ਆ ਜੀ।
ਦੰਦੋਂ ਵੀਰੇ?
ਦੰਦੋਂ ਦੋਂਦੀ ਹੈ ਜੀ।
ਦੋ ਦੰਦ, ਬੱਚਾ ਹੀ ਆ ਹਜੇ।
ਹਾਂਜੀ।
ਠੀਕ ਆ। ਕਿੰਨੇ ਸਮੇਂ ਦੀ ਗੱਭਣ ਆ ਦੂਜੇ ਵਾਸਤੇ?
ਇਹ 4 ਮਹੀਨਿਆਂ ਦੀ ਗੱਭਣ ਹੈ ਜੀ।
ਚੈੱਕ ਪਾਸ।
ਹਾਂਜੀ, ਚੈੱਕ ਪਾਸ।
ਦੁੱਧ ਕਿੰਨਾ ਤਿਆਰ ਆ ਜੀ?
ਦੁੱਧ ਹੈਗਾ ਜੀ 7.5 ਲੀਟਰ।
ਜੋਖ ਦਾਂਗੇ ਬਈ ਆਪਾਂ?
ਹਾਂਜੀ, ਆਪਾਂ ਲੀਟਰ ਮਰਾ ਦਾਂਗੇ।
ਥਣਾ ਦੀ ਓਕੇ ਆ ਜੀ?
ਕੋਈ ਪੂੜ ਚਾਂਗ ਨਹੀਂ।
ਠੀਕ ਆ। ਤੋਰ ਕੇ ਦਿਖਾ ਦੀ ਵੀਰੇ। ਸੋਹਣੀ ਜਰਸੀ ਆ, ਕੌਫੀ ਕਲਰ 'ਚ ਆ ਜਾਂਦੀ ਆ ਵੀਰੇ। ਜਾਤ ਬਰੀਡ ਦੀ ਪੂਰੀ ਚੰਗੀ ਤੇ ਹਜੇ ਵੀਰੇ ਦੋ ਦੰਦ ਬੱਚਾ ਹੀ ਆ। ਦੂਜੇ ਸੂਏ ਵਾਸਤੇ 4 ਮਹੀਨਿਆਂ ਦੀ ਕਨਫਰਮ, ਕੋਈ ਗੱਲ ਨਹੀਂ ਜੀ, ਥੋੜਾ ਜਿਹਾ ਉੱਪਰਾ ਕਰਦੀ ਆ।
ਥੋੜਾ ਜਿਹਾ ਡਰਦੀ ਹੈ।
4 ਮਹੀਨਿਆਂ ਦੀ ਕਨਫਰਮ ਚੈੱਕ ਪਾਸ ਆ। ਡਾਕਟਰ ਸਾਹਿਬਾਨ ਤੁਸੀਂ ਆਪਦਾ ਨਾਲ ਲੈ ਕੇ ਆਇਓ ਤੇ ਬਾਈ ਦੇ ਘਰੋਂ ਚੈੱਕ ਪਾਸ ਕਰਵਾ ਕੇ ਲੈ ਜਾਇਓ, ਕਿਉਂਕਿ ਕਈ ਵਾਰ ਸਫ਼ਰ ਤੇ ਜਾਣੀ ਹੁੰਦੀ ਆ, ਨੇੜੇ ਜਾਂ ਦੂਰ, ਤੇ ਜ਼ਰੂਰੀ ਹੁੰਦਾ ਬਈ ਤੁਸੀਂ ਆਪਦੀ ਤਸੱਲੀ ਕਰਕੇ ਲੈ ਕੇ ਜਾਇਓ।
ਹਾਂ ਹਾਂ ਬਾਈ, ਜਿਹੜੇ ਵੀਰ ਭਰਾ ਨਾਲ ਆਪਣਾ ਸੌਦਾ ਹੁੰਦਾ, ਆਪਦਾ ਡਾਕਟਰ ਲਿਆਵੇ, ਚੈੱਕ ਪਾਸ ਕਰਾ ਕੇ ਲਿਆ।
ਹਾਂਜੀ, ਡਾਕਟਰ ਲਿਆਵੇ। ਸਹੀ ਦਾ ਗੱਲ ਬਾਈ ਦੀ ਸਹੀ ਆ। ਸੋਹਣੇ ਸਾਈਜ਼ ਦਾ ਥਣ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ। ਬਾਕੀ ਵੀਰੇ ਵੀਡੀਓ ਮਾਰਨਿੰਗ ਦੇ ਟਾਈਮ ਹੀ ਕਵਰ ਕਰ ਰਹੇ ਆ, ਜੇ ਸ਼ਾਮ ਨੂੰ ਬਣਾਉਂਦੇ ਤੇ ਹਵਾਨਾ ਸੋਹਣਾ ਤਿਆਰ ਕੀਤਾ ਹੋਣਾ ਸੀ ਸ਼ਾਮ ਤੱਕ।
ਉਹ ਆਏ ਨੇ ਬਾਈ, ਠੰਡੀ ਸੀਲ ਬਹੁਤ ਆ, ਕੋਈ ਆਏ ਨਹੀਂ ਕਿ
ਬਾਕੀ ਜੈਲੀ ਆ ਵੀਰੇ, ਠੰਡੀ ਆ, ਕੋਈ ਆਏ ਨਹੀਂ ਲੱਤ ਛੱਡ ਵਾਲੀ। ਜਰਸੀ ਨੂੰ ਵੈਸੇ ਵੀ ਨਹੀਂ ਲੱਤ ਛੜਮ ਕਰਮ ਵਾਲੀ ਨੂੰ ਮਾਰਨੀ ਆਉਂਦੀ ਹੁੰਦੀ। ਤੁਸੀਂ ਵੱਛੀ ਲੈਣ ਦੀ ਸੋਚ ਰਹੇ ਆ ਤਾਂ ਬਹੁਤ ਚੰਗੀ ਵੈੜ ਆ, ਵੱਛੀ ਆ ਹਜੇ ਦੋ ਦੰਦ, ਤੇ ਨਾਲੇ ਤਾਂ ਤੁਹਾਨੂੰ ਦੁੱਧ ਮਿਲ ਜਾਣਾ ਵੀਰੇ, ਨਾਲੇ ਗੱਭਣ ਚੈੱਕ ਪਾਸ।
4 ਮਹੀਨੇ।
ਅੱਗੇ ਜਿੰਨੀ ਸੇਵਾ ਤੁਸੀਂ ਕਰ ਲਓਗੇ ਓਨਾ ਦੁੱਧ ਇਹ ਤੋਂ ਚੋ ਸਕਦੇ ਆ। ਤੇ ਬਾਈ ਕੀਮਤ ਕੀ ਰਹਿਣ ਵਾਲੀ ਹੈ ਇਹਦੀ?
ਕੀਮਤ ਆਪਾਂ ਬਾਈ 38,000 ਰੁਪਇਆ ਕਰ,
ਠੀਕ ਆ, ਹੋ ਜੂ ਮਾੜਾ ਮੋਟਾ ਮਾਨਤਾਨ।
ਮਾੜਾ ਮੋਟਾ ਕਰ ਦਾਂਗੇ ਜੀ।
ਠੀਕ ਆ ਜੀ। 38,000 ਰੁਪਈਆ ਬਾਈ ਇਹਦੀ ਕੀਮਤ ਰੱਖਦੇ ਆ, ਵਿੱਚੋਂ ਬਾਈ ਕਹਿੰਦਾ ਮਾਨਤਾਨ ਆਪਾਂ ਜ਼ਰੂਰ ਕਰ ਦਾਂਗੇ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।